ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨਾਂ ਦਾ ਅੱਜ ਤੀਜਾ ਦਿਨ ਹੈ ਤੇ ਕਿਸਾਨ ਦਿੱਲੀ ਕੂਚ ਕਰਨ ਦੇ ਉੱਤੇ ਅੜੇ ਹੋਏ ਨੇ। ਉੱਥੇ ਹੀ ਅੱਜ ਮੁੜ ਤੋਂ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨ ਆਗੂਆਂ ਦੀ ਬੈਠਕ ਵੀ ਹੋਵੇਗੀ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿੱਥੇ 3 ਘੰਟਿਆਂ ਦੇ ਲਈ ਟੋਲ ਪਲਾਜ਼ੇ ਫ੍ਰੀ ਕਰਵਾਏ ਜਾ ਰਹੇ ਨੇ ਅਤੇ ਇਸੇ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੁੜੀਆਂ ਜਥੇਬੰਦੀਆਂ ਵੱਲੋਂ 11 ਵਜੇ ਤੋਂ ਲੈ ਕੇ 2 ਵਜੇ ਤੱਕ 3 ਘੰਟਿਆਂ ਦੇ ਲਈ ਟੋਲ ਪਲਾਜ਼ੇ ਮੁਫਤ ਕਰਵਾਏ ਗਏ ਨੇ। ਉੱਥੇ ਹੀ ਰੋਸ ਵਿਖਾਵੇ ਨੇ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਕੀਤੇ ਗਏ। ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਧਰੇੜੀ ਜੱਟਾਂ ਦੇ ਵਿੱਚ ਕਿਸਾਨ ਆਗੂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਤੇ ਟੋਲ ਪਲਾਜ਼ੇ ਦੇ ਉੱਤੇ ਧਰਨਾ ਦਿੱਤਾ ਗਿਆ ਤੇ ਇਸ ਟੋਲ ਪਲਾਜ਼ੇ ਨੂੰ ਮੁਫਤ ਕਰਵਾਉਂਦਿਆਂ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਉੱਥੇ ਹੀ ਕਿਸਾਨ ਅੰਦੋਲਨ ਦੇ ਲਈ ਦਿੱਲੀ ਜਾ ਰਹੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਰੋਕਣ ਅਤੇ ਧੱਕੇਸ਼ਾਹੀ ਕਰਨ ਦੇ ਉੱਤੇ ਹਰਿਆਣਾ ਸਰਕਾਰ ਅਤੇ ਮੋਦੀ ਸਰਕਾਰ ਦੇ ਖਿਲਾਫ ਕਿਸਾਨ ਰੋਸ ਜਤਾ ਰਹੇ ਨੇ। ANB news ਦੇ ਪੱਤਰਕਾਰ ਅਵਿਨਾਸ਼ ਕੰਬੋਜ ਦੀ ਦੇਖਦੇ ਹਾਂ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਵਿਨਾਸ਼ ਕੰਬੋਜ, ਤੁਸੀਂ ਦੇਖ ਰਹੇ ਹੋ ANB news. ਗੱਲ ਕਰਾਂਗੇ ਪਟਿਆਲਾ ਦੇ ਧਰੇੜੀ ਜੱਟਾਂ ਟੂਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ, 11 ਵਜੇ ਤੋਂ 2 ਵਜੇ ਤੱਕ ਦਾ ਐਲਾਨ ਕੀਤਾ ਗਿਆ ਸੀ, ਜਿਹਦੀਆਂ ਤਸਵੀਰਾਂ ਲਾਈਵ ਦੇਖਣ ਨੂੰ ਮਿਲ ਰਹੀਆਂ। ਅਤੇ ਇਹ ਧਰਨਾ ਪ੍ਰਦਰਸ਼ਨ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਆਂਸੂ ਗੈਸ ਦੇ ਗੋਲੇ ਜਿਹੜੇ ਛੱਡੇ ਗਏ, ਜਿਹਦੇ ਕਈ ਕਿਸਾਨ ਜ਼ਖਮੀ, ਉਹਦੇ ਰੋਸ ਦੇ ਵਜੋਂ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ। ਅੱਜ ਪਟਿਆਲਾ ਦੇ ਵਿੱਚ ਜੇ ਗੱਲ ਕਰੀਏ ਧਰੇੜੀ ਜੱਟਾਂ ਟੂਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਪੰਜਾਬ ਦੇ ਕਈ ਰੇਲਵੇ ਟਰੈਕ ਵੀ ਜਾਮ ਕੀਤੇ ਗਏ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ Sardar Gurmel Singh, Indian farm association ਦਾ ਪੰਜਾਬ ਦਾ ਜਨਰਲ ਸੈਕਟਰੀ, ਜ਼ਿਲ੍ਹਾ ਪਟਿਆਲਾ, ਪਿੰਡ ਬੋਸਰ ਕਲਾਂ ਦਾ।
ਅੱਜ ਜਿਹੜਾ ਧਰਨਾ ਲਾਇਆ ਗਿਆ ਹੈ ਟੂਲ ਪਲਾਜ਼ਾ ਦੇ ਬਾਹਰ, ਟੂਲ ਫ੍ਰੀ ਕਰ ਦਿੱਤਾ, ਕਿਹੜੀ ਮੰਗ ਨੂੰ ਲੈ ਕੇ?
ਇਹ ਜਿਹੜੇ ਸਾਡੇ ਹਰ ਇੱਕ ਬਾਰਡਰ ਤੇ ਅਤਿਆਚਾਰ ਹੋ ਰਿਹਾ, ਜਿਵੇਂ ਪਾਕਿਸਤਾਨ ਦਾ ਔਰ ਭਾਰਤ ਦਾ ਬਾਰਡਰ ਹੋਵੇ, ਇਹਨਾਂ ਨੇ ਸਾਨੂੰ ਜਾਣਾ ਦੇਣਾ ਸੀ ਕਿਸਾਨਾਂ ਨੂੰ ਦਿੱਲੀ ਕੋਈ ਥਾਂ ਦੇ ਦਿੰਦੇ। ਸਾਡੀ ਬਿਲਕੁਲ ਕੋਈ ਲੜਾਈ ਨਹੀਂ, ਕੋਈ ਕਿਸੇ ਦੇ ਪੱਥਰ ਨਹੀਂ ਮਾਰੇ। ਉਹਦੇ ਕਾਰਨ ਅਸੀਂ ਸਾਰੇ ਪੰਜਾਬ ਵਿੱਚ ਅੱਜ ਟੋਲ ਪਲਾਜ਼ਿਆਂ ਤੇ ਜਿਵੇਂ ਧਰੇੜੀ ਹੈ, ਸਾਰਿਆਂ ਦੇ ਧਰਨੇ ਦੇ ਰਹੇ ਹਾਂ, ਉਹਨਾਂ ਦੀ ਹਿਮਾਇਤ ਕਰ ਰਹੇ ਹਾਂ ਅਸੀਂ। ਬਾਕੀ ਸਾਡਾ ਜਿਵੇਂ ਰੇਲਵੇ ਦਾ ਅਗਰਾਹ ਗਰੁੱਪ ਸਾਡਾ ਪ੍ਰਧਾਨ, ਉਹ ਵੀ ਸਾਡੇ ਬੱਤੀਆਂ ਵਾਲੇ ਮੋਰਚੇ 'ਚ ਸ਼ਾਮਲ ਨੇ। ਉਹਨਾਂ ਨੇ ਰੇਲਾਂ ਦਾ ਕੰਮ ਕੀਤਾ ਜਿਵੇਂ ਅਸੀਂ ਟੋਲ ਪਲਾਜ਼ਿਆਂ ਦਾ ਕੀਤਾ। ਪਰ ਮੋਦੀ ਸਰਕਾਰ ਉਸ 'ਚ ਆਵੇ, ਕਿਸਾਨਾਂ ਦਾ ਸਬਰ ਜਿਵੇਂ ਦਿੱਲੀ ਪਰਖਿਆ ਸੀ ਉਹ ਨਾ ਪਰਖਣ। ਜਿਵੇਂ ਖੱਟੜ ਸਰਕਾਰ ਕਹਿੰਦਾ ਦਿੱਲੀ ਕਿਆ ਕਰੇਂਗੇ, ਉਹਨਾਂ ਨੂੰ ਸੋਚ ਸਮਝ ਕੇ ਲੋਕਾਂ ਨੂੰ ਕਿੱਲਾਂ ਲਾਈਆਂ ਰਸਤਿਆਂ 'ਚ, ਬੜੇ ਬੜੇ ਪੱਥਰ ਲਾ ਕੇ। ਇਹ ਕਿਸਾਨ ਜਥੇਬੰਦੀਆਂ ਨੇ ਬਿਲਕੁਲ ਰਸਤਾ ਬੰਦ ਨਹੀਂ ਕੀਤਾ। ਉਹ ਕਹਿ ਰਹੇ ਨੇ ਕਿਸਾਨਾਂ ਨੇ ਪੱਥਰ ਮਾਰੇ ਨੇ, ਕਿਸਾਨਾਂ ਦਾ ਨਾ ਤਾਂ ਪੱਥਰ ਨੇ, ਸਿਰਫ ਇੱਕ ਝੰਡਾ।
ਤਾਨਾਸ਼ਾਹ ਇਹੀ ਹੈ। ਹੁਣ ਤੁਸੀਂ ਘਰੇ ਬੈਠੇ ਹੋਵੋ ਆਪਣੇ, ਕੋਈ ਦੁਸ਼ਮਣ ਗੁਆਂਢੀ ਆ ਕੇ ਤੁਹਾਡੇ ਇੱਟਾਂ ਮਾਰੇ, ਉਸ ਨੂੰ ਕੀ ਕਹੋਗੇ? ਅਸੀਂ ਤਾਂ ਆਪਣੇ ਘਰੇ ਖੜੇ ਸੀ, ਪੰਜਾਬ ਤਾਂ ਹਜੇ ਸਾਡਾ ਘਰ ਹੈ। ਔਰ ਗੋਲੇ ਵੀ ਉਹ ਛੱਡੇ ਗਏ ਨੇ ਜਿਹੜੇ ਕਿ ਡੇਟ ਲੰਘੀ ਵੀ ਉਹ ਨਿਰੀ ਜ਼ਹਿਰ ਹੈ ਜੀ। ਇਹ ਮੁੰਡੇ ਅੰਨ੍ਹੇ ਹੋ ਗਏ ਨੇ, ਤੁਸੀਂ ਜਾ ਕੇ ਦੇਖਿਓ, ਅੱਜ ਤੱਕ ਉਹਨਾਂ ਨੂੰ ਪੂਰਾ ਦਿਖਾਈ ਨਹੀਂ ਦੇ ਰਿਹਾ। ਚਮੜੀ ਦੇ ਉੱਤੇ ਐਡੇ ਐਡੇ ਧੱਫੜ ਪਾਏ ਪਏ ਨੇ। ਤੁਸੀਂ ਪੁੱਛਿਆ ਕਿ ਵੀ ਕਿੰਨੇ ਕੁ ਜ਼ਖਮੀ ਹੋ ਗਏ, ਜੇ ਤਾਂ ਨੈੱਟ ਚੱਲੇ ਤਾਂ ਤਾਂ ਸਾਡੇ ਅੰਕੜੇ ਆ ਜਾਣ। ਉੱਥੇ ਤਾਂ ਸਾਰਾ ਕੁਝ ਇਹਨਾਂ ਨੇ ਐਮਰਜੈਂਸੀ ਲਾ ਰੱਖੀ ਹੈ।
ਦਿਖਾ ਰਹੇ ਹਾਂ ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ਾ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ, ਸੈਂਕੜਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਹੈ ਉਹ ਵੱਡੀ ਗਿਣਤੀ 'ਚ ਟੋਲ ਪਲਾਜ਼ਿਆਂ ਦੇ ਬਾਹਰ ਜਿਹੜਾ ਧਰਨੇ ਪ੍ਰਦਰਸ਼ਨ ਦਾ ਦੌਰ ਹੈ ਉਹ ਦੇਖਣ ਨੂੰ ਮਿਲ ਰਿਹਾ। ਕਿਤੇ ਨਾ ਕਿਤੇ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਧੱਕੇਸ਼ਾਹੀ ਜਿਹੜੀ ਸਾਫ਼ ਤੌਰ ਤੇ ਹਰਿਆਣਾ ਸਰਕਾਰ ਅਤੇ ਹਰਿਆਣਾ ਪੁਲਿਸ ਵੱਲੋਂ ਜਿਹੜੀ ਕੀਤੀ ਗਈ ਹੈ, ਜਿਹਦੇ ਰੋਸ ਦੇ ਵਜੋਂ ਅੱਜ ਪੂਰੇ ਪੰਜਾਬ 'ਚ ਟ੍ਰੇਨਾਂ ਰੋਕੀਆਂ ਗਈਆਂ ਤੇ ਟੋਲ ਪਲਾਜ਼ੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਬੰਦ ਕਰ ਦਿੱਤੇ ਅਤੇ ਕੱਲ੍ਹ ਨੂੰ ਭਾਰਤ ਬੰਦ ਦੀ ਜਿਹੜੀ ਕੋਲ ਹੈ ਉਹਦੇ 'ਚ ਅਲੱਗ-ਅਲੱਗ ਵੱਖ-ਵੱਖ ਜਿਹੜੀ ਜਥੇਬੰਦੀਆਂ ਉਹ ਸਮਰਥਨ 'ਚ ਉਤਰ ਆਈਆਂ। ਤਾਂ ਅੱਜ 11 ਵਜੇ ਤੋਂ 2 ਵਜੇ ਤੱਕ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਗਏ ਆ। ਪਟਿਆਲਾ ਤੋਂ ਕੈਮਰਾਮੈਨ ਸਨੀ ਦੇ ਨਾਲ ਅਵਿਨਾਸ਼ ਕੰਬੋਜ, ANB news ਲਈ।